ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਇੱਕ ਜੰਗ ਤੁਸੀਂ ਸਾਡੇ ਸੈਨਿਕ ਹੋ ਇਸ ਯੁੱਧ ਦੇ ਜਰਨੈਲ ਹੋ ਇਸ ਯੁੱਧ ਦੇ ਤੁਸੀਂ ਚਾਰ ਚਾਰ ਮੈਂਬਰੀ ਕਮੇਟੀ ਪਿੰਡ ਦਾ ਸਰਪੰਚ ਹੋ ਗਿਆ ਜਾਂ ਬਾਰਦਾ ਕਾਉਂਸਲਰ ਹੋ ਗਿਆ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਦਾ ਮੈਂਬਰ ਹੋ ਵੀਡੀਓ ਸਾਹਿਬ ਹੋਗੇ ਤੇ ਐਸਐਚਓ ਜਾਂ ਐਸਐਚਓ ਦਾ ਕੋਈ ਨੁਮਾਇੰਦਾ ਹੋਊਗਾ ਬਾਕੀ ਪਿੰਡ ਦੀ ਵਾਦੀ ਨਿਯਮ ਤੌਰ ਤੇ ਦੱਸ ਦੀ 10 ਬੰਦਿਆਂ ਦੀ 11 ਆਂ ਦੀ 15 ਦੀ 20 ਦੀ ਜਿਵੇਂ ਮਰਜੀ ਤੁਸੀਂ ਜਿਵੇਂ ਕਿੱਡੜਵਿੰਡੀ ਵਾਲਿਆਂ ਨੇ ਡਿਫੈਂਸ ਕਮੇਟੀ ਬਣਾਈ ਹੈ ਤੇ ਐਦਾਂ ਤੁਸੀਂ ਜਦੋਂ ਮਰਜੀ ਬਣਾ ਸਕਦੇ ਉਹਦੇ ਚ ਇਹੀ ਹੈ ਵੀ ਇੱਕ ਤਾਂ ਇਹ ਰੱਖਣਾ ਹੈ ਸ਼ਿਕਾਇਤ ਕਿ ਭਈ ਇੱਥੇ ਕੁਚਾਂ ਅਣਪਛਾਤੇ ਬੰਦੇ ਆਉਂਦੇ ਨੇ ਸਰਪੰਚ ਸਾਹਿਬ ਨਾਲ ਗੱਲ ਕੋਈ ਥੋੜੇ ਪਿੰਡ ਦੇ ਨੇ ਜੇ ਨਹੀਂ ਹੈਗੇ ਤਾਂ ਕੀ ਕਰਨ ਆਉਂਦੇ ਨੇ ਉਹਨਾਂ ਦੀ ਗਤੀਵਿਧੀਆਂ ਤੇ ਨਿਗਰੱਖਣੀ ਹੈ ਜੇ ਲੱਗਦਾ ਵੀ ਇਹ ਕੁਝ ਗਲਤ ਸਮਗਰੀਛ ਸਿੱਟ ਕੇ ਜਾਂਦੇ ਆ ਜਾਂ ਕਿਸੇ ਨੂੰ ਦੇ ਕੇ ਜਾਂਦੇ ਆ ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰਮੀਂ ਨਾਲ ਦੀ ਨਾਲ ਰਿਪੋਰਟ ਹੋ ਜੂਗੀ ਜਿਹੜਾ ਕੋਈ ਪੈ ਗਿਆ ਬੁਰੀ ਸੰਗ ਵਿੱਚ ਉਹਨੂੰ ਆਪਾਂ ਓਟੀ ਸੈਂਟਰ ਜਾ ਜਿਹੜਾ ਨਸ਼ਾ ਸਡਾਉ ਕੇਂਦਰ ਉੱਥੇ ਉਹਨੂੰ ਲੈ ਕੇ ਜਾਣਾ ਫ੍ਰੀ ਇਲਾਜ ਕਰਾ